ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਪਿੰਡ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ, ਬਾਈ ਦੇਬੀ ਵਪਾਰੀ ਦੇ ਘਰੇ ਪਹੁੰਚੇ ਆ। ਬਾਈ ਕੋਲੇ ਦੋ ਨਗ ਆ, ਇੱਕ ਸੂਈ ਹੋਈ ਮੱਝ ਆ ਤੇ ਇੱਕ ਆ ਸੂਣ ਵਾਲੀ ਆ। ਗੱਲਬਾਤ ਆਪਾਂ ਬਾਈ ਨਾਲ ਕਰ ਲੈਨੇ ਆ। ਹਾਂ ਵੀ ਮਣੀ, ਕੀ ਹਾਲ ਆ ਬਾਈ?
ਠੀਕ ਆ ਬਾਈ।
ਅੱਜ ਆਪਣੇ ਕੋਲ ਦੋ ਮੱਝਾਂ ਹੈ।
ਹਾਂਜੀ।
ਇੱਕ ਤਾਂ ਹੈਗੀ ਸੱਜਰ ਸੂਈ ਬਾਈ।
ਸੱਜਰਾ। ਸੂਈ ਹੋਈ।
ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਚੌਥਾ ਦਿਨ ਅੱਜ ਬਈ।
ਤੇ ਕਿੰਨਾ ਬੌਲਾ ਹੋਣਾ?
ਹੁਣ ਦਸ ਲੀਟਰ ਹੈਗਾ।
ਕਿੰਨਾ ਕੁ ਦੁੱਧ ਪਾਊ ਤਕਰੀਬਨ ਇਹ?
ਦੇ ਦੂ ਤੇਰਾਂ ਚੌਦਾਂ ਲੀਟਰ ਦੁੱਧ।
ਤੋਰ ਇਹਨੂੰ ਫਿਰ। ਤਾਜੀ ਸੂਈ ਮੱਝ ਆ ਬਾਈ ਜੀ, ਆਹ ਬੱਚਾ ਇਹਦਾ ਬਹੁਤ ਸੋਹਣਾ। ਬਹੁਤ ਖੁੱਲੇ ਅਡਰ ਦੀ ਮੱਝ ਆ, ਬਹੁਤ ਵਧੀਆ। ਪਿੰਡ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ, ਬਾਈ ਦੇਬੀ ਵਪਾਰੀ ਦੇ ਘਰੇ। ਬਹੁਤ ਚੰਗੇ ਅਡਰ ਦੀ ਮੱਝ ਆ, ਪਿੱਠ ਪੁੱਠ ਦੀ ਚੰਗੀ ਆ, ਕੱਦ ਵੀ ਬਹੁਤ ਆ। ਥਣ ਲੇਵੇ ਦੀ ਸਾਫ ਆ। ਤੇ ਕੀ ਰੇਟ ਕਰਤਾ ਮਣੀ ਇਹਦਾ ਬਾਈ?
ਇਹਦਾ ਇੱਕ ਲੱਖ ਪੱਚੀ ਹਜ਼ਾਰ ਬਾਈ।
ਲੈਣ ਦੇਣ?
ਲੈਣ ਦੇਣ।
ਤੇ ਨੰਬਰ ਬੋਲ ਮਾੜਾ ਜਿਹਾ।
ਨੰਬਰ ਪਚਾਨਵੇਂ ਜ਼ੀਰੋ ਸੋਲਾਂ ਛੱਤੀ ਦੋ ਸੌ ਸੱਤ।
ਦੋ ਸੌ ਸੱਤ। ਜਿਹੜੀ ਆ ਮੱਝ ਆਪਣੀ, ਇਹ ਆ ਸੂਣ ਵਾਲੀ ਹੈ। ਥਣ ਲੇਵੇ ਦੀ ਇਹ ਵੀ ਸਾਫ ਆ ਬਾਈ ਜੀ, ਬਹੁਤ ਚੰਗੀ ਮੱਝ ਆ। ਗੱਲਬਾਤ ਆਪਾਂ ਇਹਦੇ ਬਾਰੇ ਹੀ ਪੁੱਛ ਲੈਂਦੇ ਆ ਬਾਈ ਤੋਂ। ਹਾਂ ਬਾਈ, ਕਿਹੜੇ ਸੂਏ ਸੂਣੇ ਨੇ?
ਇਹਨੇ ਤੀਜੇ ਸੂਏ ਸੂਣਾ ਬਈ।
ਤੇ ਕਿੰਨੇ ਕੁ ਦਿਨ ਲੈ ਜੂ?
ਇਹ ਲੈ ਜੂ ਹਜੇ ਪੰਜ ਛੇ ਦਿਨ ਬਾਕੀ ਹੈ।
ਪੂਰਾ ਹੋਇਆ। ਤੇ ਕਿੰਨਾ ਦੁੱਧ ਪਾ ਦੂ ਇਹ?
ਇਹ ਪਾ ਦੂ ਬਾਰਾਂ ਲੀਟਰ ਦੁੱਧ ਬਈ।